ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਕਥਾ ਵਿਚਾਰਾਂ ਦਾ, ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਕੱਲ੍ਹ ਤੋਂ ਰਹਿਤਨਾਮਿਆਂ ਦੀ ਕਥਾ ਆਰੰਭ ਹੋਈ ਹੈ, ਜਿਹੜੀ ਰਹਿਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਦੱਸੀ ਹੈ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਸਰਵਣ ਕੀਤਾ। ਮਹਾਰਾਜ ਜੀ ਆਖਦੇ, ਸਾਡੇ ਸਿੱਖ ਦੀ ਰਹਿਤ ਇਹ ਹੈ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰੇਮ ਦੇ ਨਾਲ ਚਿੱਤ ਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਨੂੰ ਚੇਤੇ ਕਰੇ, ਯਾਦ ਕਰੇ। ਉੱਠਦਿਆਂ ਸਾਰ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰੇ। ਉਸ ਤੋਂ ਬਾਅਦ ਇਸ਼ਨਾਨ ਕਰਕੇ ਤੇ ਪੰਜ ਗੁਰਬਾਣੀਆਂ ਦਾ ਨਿਤਨੇਮ ਕਰੇ। ਜਦੋਂ ਸ਼ਾਮ ਦਾ ਸਮਾਂ ਹੋਵੇ, ਉਦੋਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ। ਜੇ ਪਾਠ ਨਾ ਹੋ ਸਕੇ ਤੇ ਫਿਰ ਰਹਿਰਾਸ ਸਾਹਿਬ ਗੁਰਬਾਣੀ ਦਾ ਪਾਠ ਸੁਣਨਾ ਹੈ, ਇਹ ਅਤੀ ਜ਼ਰੂਰੀ ਹੈ। ਫਿਰ ਮਹਾਰਾਜ ਜੀ ਨੇ ਇਹ ਆਗਿਆ ਕੀਤੀ ਕਿ ਸਾਡਾ ਸਿੱਖ ਹਰ ਰੋਜ਼ ਕਥਾ ਅਤੇ ਕੀਰਤਨ ਜ਼ਰੂਰ ਸੁਣੇ। ਇਹ ਕੱਲ੍ਹ ਵੀ ਸਰਵਣ ਕੀਤਾ ਹੈ। ਸਾਧ ਸੰਗਤ ਜੀ, ਕਿਤੇ ਕੋਈ ਐਸਾ ਸਮਾਂ ਆ ਜਾਵੇ, ਕਿਤੇ ਗੁਰੂ ਘਰ ਦੇ ਵਿੱਚ ਨਾ ਜਾਇਆ ਜਾਵੇ ਕਥਾ ਕੀਰਤਨ ਸੁਣਨ ਵਾਸਤੇ, ਉਦੋਂ ਸਾਧ ਸੰਗਤ ਜੀ ਹੁਣ ਮੋਬਾਇਲ ਤੇ ਸਾਰਿਆਂ ਦੇ ਕੋਲ ਹੈ। ਮੋਬਾਇਲ ਦੇ ਵਿੱਚ ਕੀਰਤਨ ਅਤੇ ਕਥਾ ਹਰ ਰੋਜ਼ ਇਹ ਆਪਣਾ ਨੇਮ ਹੋਣਾ ਚਾਹੀਦਾ ਹੈ। ਮਹਾਰਾਜ ਜੀ ਕਹਿੰਦੇ ਸਾਡੇ ਸਿੱਖ ਦੀ ਰਹਿਤ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਕੀਤੇ। ਮਹਾਰਾਜ ਜੀ ਆਖਦੇ, ਜਿਹੜਾ ਫਿਰ ਇਹ ਨੇਮ ਨਿਭਾਵੇਗਾ ਹਰ ਰੋਜ਼, ਇਹ ਨਹੀਂ ਕਿ ਇੱਕ ਦਿਨ ਨਿਤਨੇਮ ਕਰ ਲਿਆ ਤੇ ਦੂਸਰੇ ਦਿਨ ਛੁੱਟੀ, ਇੱਕ ਦਿਨ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਲਿਆ ਜਾਂ ਸੁਣ ਲਿਆ ਫਿਰ ਦੂਸਰੇ ਦਿਨ ਛੁੱਟੀ, ਐਵੇਂ ਨਾ ਹੋਵੇ। ਹਰ ਰੋਜ਼ ਜਿਹੜਾ ਨੇਮ ਨਿਭਾਵੇਗਾ, ਇਸ਼ਨਾਨ ਕਰੇਗਾ, ਕਥਾ ਕੀਰਤਨ ਸੁਣੇਗਾ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਉਹ ਭਾਈ ਫਿਰ ਸੱਚਖੰਡ ਦੀ ਉਹਨੂੰ ਪ੍ਰਾਪਤੀ ਹੋਵੇਗੀ। ਸੋ ਸਾਧ ਸੰਗਤ ਜੀ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਮਾਫ ਕਰਨਾ, ਦਾਸ ਦੇ ਕੋਲੋਂ ਇਹ ਬਚਨ ਹੋਇਆ।
ਆਪ ਜੀ ਨੇ ਕੱਲ ਸਰਵਣ ਕੀਤਾ ਹੈ। ਕੱਲ ਕਥਾ ਦੇ ਵਿੱਚ ਇਹ ਬਚਨ ਆਇਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਿਨ ਦੀ ਡਾਇਰੀ ਉਹ ਭਾਈ ਸੰਤੋਖ ਸਿੰਘ ਜੀ ਲਿਖਦੇ ਰਹੇ ਹੈ। ਪਰ ਸਾਧ ਸੰਗਤ ਜੀ, ਅੱਜ ਦਾਸ ਨੇ ਦਮਦਮੀ ਟਕਸਾਲ ਦੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਦੀ ਕਥਾ ਦੇ ਬਾਬਤ ਸੁਣਿਆ। ਮਹਾਂਪੁਰਖਾਂ ਨੇ ਦੱਸਿਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਿਨ ਦੀ ਡਾਇਰੀ, ਜੋ ਮਹਾਰਾਜ ਜੀ ਦਿਨ ਦੇ ਵਿੱਚ ਕੋਈ ਵੀ ਕੌਤਕ ਕਰਿਆ ਕਰਦੇ ਤੇ ਉਸ ਦੀ ਡਾਇਰੀ ਭਾਈ ਹਰ ਸਿੰਘ ਜੀ ਲਿਖਦੇ ਰਹੇ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਖਿਆਲ ਰੱਖਣਾ, ਕਿਉਂਕਿ ਕਈ ਵਿਦਵਾਨਾਂ ਨੇ ਭਾਈ ਸੰਤੋਖ ਸਿੰਘ ਜੀ ਦਾ ਵੀ ਨਾਮ ਲਿਆ ਹੈ, ਪਰ ਮਹਾਂਪੁਰਖਾਂ ਨੇ ਸਾਧ ਸੰਗਤ ਜੀ ਦੱਸਿਆ ਕਿ ਭਾਈ ਹਰ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਡਾਇਰੀ ਲਿਖਦੇ ਰਹੇ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਖਿਆਲ ਰੱਖਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਵੀ ਦਿਨ ਦੇ ਵਿੱਚ ਕੌਤਕ ਕਰਿਆ ਕਰਦੇ, ਕੋਈ ਵੀ ਮਹਾਰਾਜ ਨੇ ਕੌਤਕ ਕਰਿਆ ਕਰਨਾ ਤੇ ਭਾਈ ਹਰ ਸਿੰਘ ਜੀ ਉਸ ਨੂੰ ਸ਼ਾਮ ਦੇ ਵਕਤ ਡਾਇਰੀ ਦੇ ਉੱਪਰ ਲਿਖ ਦਿਆ ਕਰਦੇ ਸਨ ਕਿ ਮਹਾਰਾਜ ਨੇ ਅੱਜ ਇਹ ਕੌਤਕ ਕੀਤਾ, ਮਹਾਰਾਜ ਇੱਥੇ ਗਏ, ਇਹਦਾ ਹੀ ਕਲਿਆਣਤਾ ਕੀਤੀ। ਇਹ ਸਾਧ ਸੰਗਤ ਜੀ ਖਿਆਲ 'ਚ ਰੱਖਣਾ। ਸੋ ਆਓ ਸਾਧ ਸੰਗਤ ਜੀ, ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਨੰਦ ਲਾਲ ਜੀ ਨੂੰ ਇਹ ਬਚਨ ਸੁਣਾ ਰਹੇ ਹੈ, ਮਹਾਰਾਜ ਜੀ ਰਹਿਤ ਦੱਸ ਰਹੇ ਹੈ, ਮਹਾਰਾਜ ਆਪਣਾ ਸਵਰੂਪ ਦੱਸ ਰਹੇ ਹੈ। ਆਓ ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨ ਰੂਪ ਹੈ ਮੋਹਿ ਕੇ, ਸੁਨੋ ਨੰਦ ਚਿਤ ਲਾਏ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਜਿੰਨੇ ਵੀ ਸਾਧ ਸੰਗਤ ਜੀ ਰਹਿਤਨਾਮਿਆਂ ਦੇ ਵਿੱਚ ਬਚਨ ਹੈ ਨਾ, ਇਹ ਸਾਰੇ ਬਚਨ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਆ। ਮਹਾਰਾਜ ਜੀ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਸਾਡੇ ਬਚਨਾਂ ਨੂੰ ਚਿੱਤ ਲਾ ਕੇ ਸੁਣਨਾ ਕਰੋ, ਐ ਧਿਆਨ ਦੇ ਨਾਲ ਸਾਡੇ ਬਚਨ ਸੁਣੋ। ਕੀ ਬਚਨ? ਮਹਾਰਾਜ ਜੀ ਆਖਦੇ, ਤੀਨ ਰੂਪ ਹੈ ਮੋਹ ਕੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਸਾਡੇ ਤਿੰਨ ਰੂਪ ਹਨ, ਨਿਰਗੁਣ ਸਰਗੁਣ ਗੁਰ ਸ਼ਬਦ।
ਕਹੋ ਤੋਹੇ ਸਮਝਾਏ। ਉਹ ਤੀਨ ਰੂਪ ਕਿਹੜੇ ਹਨ? ਮਹਾਰਾਜ ਜੀ ਕਹਿੰਦੇ ਪਹਿਲਾ ਸਾਡਾ ਸਰੂਪ ਹੈ ਨਿਰਗੁਣ ਸਰੂਪ, ਜਿਹੜਾ ਸਾਧ ਸੰਗਤ ਜੀ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਅਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਿਹ, ਅਚਲ ਮੂਰਤ ਅਨਭਾਉ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਨਿਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ, ਤੋਐ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨਤ ਸੁਮਤ। ਇਹ ਹੈ ਸਾਧ ਸੰਗਤ ਜੀ ਨਿਰਗੁਣ ਸਰੂਪ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਜਿਹੜਾ ਪਰਮੇਸ਼ਰ ਘਟਾਂ ਘਟਾਂ ਦੇ ਵਿੱਚ ਵਸਿਆ ਹੋਇਆ ਹੈ ਨਾ, ਉਹਨੂੰ ਨਿਰਗੁਣ ਸਰੂਪ ਆਖਿਆ ਜਾਂਦਾ ਹੈ। ਫਿਰ ਮਹਾਰਾਜ ਜੀ ਕਹਿੰਦੇ ਸਾਡਾ ਦੂਸਰਾ ਸਰੂਪ ਹੈ ਸਰਗੁਣ ਸਰੂਪ, ਜਿਹੜਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਹੁਣ ਤੱਕ ਸਾਡਾ ਸਰੂਪ ਹੈ, ਇਹ ਸਰਗੁਣ ਸਰੂਪ ਹੈ। ਸਾਧ ਸੰਗਤ ਜੀ, ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਖਤ ਦੇ ਉੱਪਰ ਸੁਭਾਏ ਮਾਨ ਹੈ ਨਾ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਸਰਗੁਣ ਸਰੂਪ ਹਨ। ਆਪਾਂ ਅੱਖਾਂ ਦੇ ਨਾਲ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਹਾਂ, ਇਹ ਹੈ ਸਰਗੁਣ ਸਰੂਪ। ਤੀਸਰਾ ਸਰੂਪ ਕਿਹੜਾ ਹੈ? ਮਹਾਰਾਜ ਜੀ ਕਹਿੰਦੇ ਗੁਰ ਸ਼ਬਦ, ਗੁਰੂ ਦਾ ਸ਼ਬਦ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਗੁਰਬਾਣੀ, ਗੁਰਬਾਣੀ ਪੜ੍ਹਨੀ, ਗੁਰਬਾਣੀ ਦੇ ਅੱਖਰਾਂ ਦੇ ਦਰਸ਼ਨ ਕਰਨੇ, ਇਹ ਵੀ ਮਹਾਰਾਜ ਜੀ ਕਹਿੰਦੇ ਸਾਡਾ ਤੀਸਰਾ ਸਰੂਪ ਹੈ। ਇਸ ਕਰਕੇ ਸਾਧ ਸੰਗਤ ਜੀ ਮਹਾਰਾਜ ਜੀ ਆਖਦੇ, ਹੇ ਭਾਈ ਨੰਦ ਲਾਲ ਜੀ, ਸਾਡੇ ਤਿੰਨ ਸਰੂਪ ਹੈ, ਨਿਰਗੁਣ ਸਰੂਪ, ਸਰਗੁਣ ਸਰੂਪ ਤੇ ਗੁਰ ਸ਼ਬਦ ਸਰੂਪ। ਜਿਹਨੇ ਸਾਡੇ ਦਰਸ਼ਨ ਕਰਨੇ ਹੋਣ ਉਹ ਗੁਰਬਾਣੀ ਦਾ ਪਾਠ ਕਰੇ, ਉਹਨੂੰ ਸਾਡੇ ਦਰਸ਼ਨ ਪ੍ਰਾਪਤ ਹੋਣਗੇ। ਕਹੋ ਤੋਹੇ ਸਮਝਾਏ। ਮਹਾਰਾਜ ਜੀ ਆਖਣ ਲੱਗੇ ਭਾਈ ਨੰਦ ਲਾਲ ਜੀ, ਇਹ ਤੁਹਾਨੂੰ ਬਚਨ ਸਮਝਾ ਕੇ ਸੁਣਾ ਕੇ ਤੁਹਾਨੂੰ ਸਮਝਾ ਰਹੇ ਐ। ਸ਼ਬਦ ਸੁਨੇ ਗੁਰ ਹਿਤ ਚਿਤ ਲਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਇਸ ਕਰਕੇ ਭਾਈ ਸਿੱਖੋ, ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਹਿੱਤ ਚਿੱਤ ਲਾਏ, ਪ੍ਰੇਮ ਦੇ ਨਾਲ ਚਿੱਤ ਲਾ ਕੇ ਸੁਣਨਾ ਹੈ। ਜਿਵੇਂ ਸਾਧ ਸੰਗਤ ਜੀ ਗੁਰਬਾਣੀ ਦਾ ਪਾਠ ਹੋ ਰਿਹਾ ਹੋਵੇ ਨਾ, ਗੁਰੂ ਕਾ ਸਿੱਖ ਐ ਪ੍ਰੇਮ ਦੇ ਨਾਲ ਚਿੱਤ ਲਾ ਕੇ ਗੁਰਬਾਣੀ ਦਾ ਪਾਠ ਸੁਣੇ।
ਜੇ ਕਥਾ ਹੋ ਰਹੀ ਹੈ ਤੇ ਕਥਾ ਧਿਆਨ ਦੇ ਨਾਲ, ਪ੍ਰੇਮ ਦੇ ਨਾਲ ਚਿੱਤ ਲਾ ਕੇ ਸੁਣੇ। ਗੁਰੂ ਦਰਬਾਰ ਦੇ ਵਿੱਚ ਕੀਰਤਨ ਹੋ ਰਿਹਾ ਤੇ ਕੀਰਤਨ ਨੂੰ ਐ ਪ੍ਰੇਮ ਦੇ ਨਾਲ ਚਿੱਤ ਲਾ ਕੇ ਸਾਧ ਸੰਗਤ ਜੀ ਸੁਣੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਖਾਲਸਾ ਜੀ, ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਪ੍ਰੇਮ ਲਾ ਕੇ, ਚਿੱਤ ਲਾ ਕੇ ਸੁਣਨਾ ਕਰੋ। ਗਿਆਨ ਸ਼ਬਦ ਗੁਰ ਸੁਨੇ ਸੁਨਾਏ। ਸੰਗਤ ਦੇ ਵਿੱਚ ਬੈਠ ਕੇ ਗੁਰੂ ਦੇ ਉਪਦੇਸ਼ ਰਾਹੀਂ ਗਿਆਨ ਨੂੰ ਪ੍ਰਾਪਤ ਕਰੇ। ਹੁਣ ਸਾਧ ਸੰਗਤ ਜੀ ਕਥਾ ਸੁਣਦੇ ਐ, ਗੁਰਬਾਣੀ ਸੁਣਦੇ ਐ, ਮਹਾਰਾਜ ਸਾਨੂੰ ਗਿਆਨ ਹੀ ਦਿੰਦੇ ਐ ਨਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਸੰਗਤ ਵਿੱਚ ਬੈਠ ਕੇ ਗੱਲਾਂ ਨਹੀਂ ਕਰਨੀਆਂ, ਧਿਆਨ ਇੱਧਰ ਉੱਧਰ ਨਹੀਂ ਕਰਨਾ, ਸੰਗਤ ਵਿੱਚ ਬੈਠ ਕੇ ਗੁਰੂ ਦਾ ਸ਼ਬਦ ਸੁਣ ਕੇ ਤੇ ਗਿਆਨ ਪ੍ਰਾਪਤ ਕਰਨਾ ਹੈ। ਸਾਧ ਸੰਗਤ ਜੀ, ਇਸੇ ਕਰਕੇ ਦਾਸ ਬੇਨਤੀ ਕਰਦਾ ਹੁੰਦਾ ਹੈ ਕਿ ਜਿਤਨਾ ਸਮਾਂ ਵੀ ਸੰਗਤ ਵਿੱਚ ਬੈਠਣ ਨੂੰ ਮਿਲੇ, ਇੱਥੇ ਬੈਠ ਕੇ ਕਦੇ ਵਾਸਤੇ ਗੱਲਾਂ ਨਹੀਂ ਕਰਨੀਆਂ, ਐ ਸ਼ਾਂਤੀ ਬਣਾ ਤੇ ਬਣਾ ਕੇ ਤੇ ਗੁਰੂ ਦੀ ਗੁਰਬਾਣੀ ਨੂੰ, ਗੁਰੂ ਦੀ ਕਥਾ ਨੂੰ ਸੁਣਨਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਸੰਗਤ ਵਿੱਚ ਬੈਠ ਕੇ ਗੁਰੂ ਦੇ ਸ਼ਬਦ ਨੂੰ, ਉਪਦੇਸ਼ ਨੂੰ ਸੁਣੇ ਤੇ ਗਿਆਨ ਪ੍ਰਾਪਤ ਕਰੇ, ਆਪ ਸੁਣੇ ਤੇ ਫਿਰ ਦੂਸਰਿਆਂ ਨੂੰ ਸੁਣਾਵੇ। ਇਹ ਨਾ ਹੋਵੇ ਕਿ ਆਪ ਪਹਿਲਾਂ ਕੁਝ ਸੁਣਿਆ ਨਹੀਂ, ਆਪ ਦੇ ਪੱਲੇ ਅਜੇ ਕੁਝ ਨਹੀਂ ਤੇ ਦੂਸਰਿਆਂ ਨੂੰ ਗਿਆਨ ਵੰਡਦਾ ਫਿਰੇ, ਐਵੇਂ ਨਾ ਹੋਵੇ। ਪ੍ਰਥਮੇ ਮਨ ਪ੍ਰਬੁੱਧੈ ਆਪਣਾ, ਪਾਛੈ ਅਵਰ ਰੀਝਾਵੈ, RAM ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਨਾਵੈ। ਪਹਿਲਾਂ ਆਪਣੇ ਕੰਨਾਂ ਦੇ ਨਾਲ ਗੁਰੂ ਦੇ ਉਪਦੇਸ਼ ਨੂੰ ਸੁਣੇ, ਗਿਆਨ ਪ੍ਰਾਪਤ ਕਰੇ ਤੇ ਫੇਰ ਦੂਸਰਿਆਂ ਨੂੰ ਸੁਣਾਵੇ। ਇਹ ਨਾ ਹੋਵੇ ਕਿ ਮੇਰੇ ਵਰਗਾ ਗੁਰਬਾਣੀ ਆਪ ਪੜ੍ਹੇ ਨਾ ਤੇ ਦੂਸਰੇ ਨੂੰ ਆਖੇ ਗੁਰਬਾਣੀ ਪੜ੍ਹਿਆ ਕਰੋ। ਮੇਰੇ ਵਰਗਾ ਕੋਈ ਸੇਵਾ ਕਰੇ ਨਾ ਤੇ ਦੂਸਰਿਆਂ ਨੂੰ ਆਖੇ ਜੀ ਤੂੰ ਸੇਵਾ ਕਰਿਆ ਕਰ। ਨਹੀਂ ਭਾਈ, ਪਹਿਲਾਂ ਆਪ ਆਪਣਾ ਜੀਵਨ ਬਣਾਉਣਾ, ਫੇਰ ਕਿਸੇ ਨੂੰ ਉਪਦੇਸ਼ ਦੇਣਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਹੇ ਗੁਰੂ ਕੇ ਸਿੱਖੋ, ਸੰਗਤ ਵਿੱਚ ਬੈਠ ਕੇ ਗੁਰੂ ਦਾ ਉਪਦੇਸ਼ ਸੁਣ ਕੇ, ਗੁਰੂ ਦੀ ਸਿੱਖਿਆ ਸੁਣ ਕੇ ਗਿਆਨ ਨੂੰ ਪ੍ਰਾਪਤ ਕਰਨਾ, ਪਹਿਲਾਂ ਆਪ ਸੁਣਨਾ, ਫਿਰ ਸੁਣਾਏ, ਫਿਰ ਦੂਸਰਿਆਂ ਨੂੰ ਸੁਣਾਉਣਾ ਹੈ, ਉਪਦੇਸ਼ ਦੇਣਾ ਹੈ। ਵਿਸ਼ਵਾਸ ਪ੍ਰੀਤ ਗੁਰ ਸ਼ਬਦ ਜੋ ਧਰੇ, ਜਿਹੜਾ ਵਿਸ਼ਵਾਸ ਦੇ ਨਾਲ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਧਰੇਗਾ। ਇਹ ਸਾਧ ਸੰਗਤ ਜੀ ਐਵੇਂ ਦੇ ਵੀ ਹੁੰਦੇ ਆ ਨਾ, ਕਈ ਕਹਿੰਦੇ ਜੀ ਬੜਾ ਟਾਈਮ ਹੋ ਗਿਆ ਜੀ ਬਾਣੀ ਪੜ੍ਹਦੇ ਆ, ਸੇਵਾ ਕਰਦੇ, ਕੁਝ ਬਣਿਆ ਨਹੀਂ। ਐਵੇਂ ਭਾਈ ਡੋਲਣਾ ਨਹੀਂ ਹੈ, ਇਹ ਵਿਸ਼ਵਾਸ ਰੱਖਣਾ, ਭਾਵੇਂ ਬੰਦ ਬੰਦ ਵੀ ਕੱਟਿਆ ਜਾਵੇ ਭਾਈ ਮਨੀ ਸਿੰਘ ਸਾਹਿਬ ਜੀ ਦੇ ਵਾਂਗ।
ਭਾਵੇਂ ਭਾਈ ਤਾਰੂ ਸਿੰਘ ਜੀ ਵਾਂਗ ਖੋਪੜ ਵੀ ਉਤਰ ਜਾਵੇ, ਪਰ ਵਿਸ਼ਵਾਸ ਨਹੀਂ ਛੱਡਣਾ ਗੁਰੂ ਦੇ ਉਪਦੇਸ਼ ਤੋਂ। ਮਹਾਰਾਜ ਜੀ ਕਹਿੰਦੇ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਗੁਰੂ ਦੇ ਸ਼ਬਦ ਦੇ ਉੱਪਰ ਐ ਪ੍ਰੀਤ ਪ੍ਰੇਮ ਧਾਰਨ ਕਰਕੇ ਰੱਖੇ। ਕੁਝ ਵੀ ਹੋ ਜਾਵੇ, ਦੁੱਖ ਆ ਜਾਵੇ, ਸੁੱਖ ਆ ਜਾਵੇ, ਕਦੇ ਪਰਮੇਸ਼ਰ ਦੇ ਨਾਮ ਨੂੰ ਕਦੇ ਵਾਸਤੇ ਭੁੱਲੇ ਨਾ ਗੁਰੂ ਕਾ ਸਿੱਖ। ਅੱਜ ਕੱਲ ਤੇ ਸਾਧ ਸੰਗਤ ਜੀ ਥੋੜਾ ਜਿਹਾ ਬੁਖਾਰ ਵੀ ਆ ਜਾਵੇ ਨਾ, ਕਹਿੰਦੇ ਜੀ ਅੱਜ ਨਿਤਨੇਮ ਨਹੀਂ ਹੋਇਆ। ਕਿਉਂ ਨਹੀਂ ਹੋਇਆ ਜੀ? ਬੁਖਾਰ ਹੋ ਗਿਆ। ਇਸ ਕਰਕੇ ਸਾਧ ਸੰਗਤ ਜੀ ਐਵੇਂ ਦੀ ਪ੍ਰੀਤੀ ਨਾ ਹੋਵੇ ਗੁਰੂ ਕੇ ਸਿੱਖ ਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਰੋਸਾ ਰੱਖ ਕੇ ਗੁਰੂ ਦੇ ਸ਼ਬਦ ਦੇ ਨਾਲ ਪ੍ਰੀਤੀ ਕਰੇ ਤੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਰੇ। ਗੁਰੂ ਕਾ ਦਰਸ਼ਨ ਨਿਤ ਉਠ ਕਰੇ, ਗੁਰੂ ਦਾ ਦਰਸ਼ਨ ਹਰ ਰੋਜ਼ ਗੁਰੂ ਕਾ ਸਿੱਖ ਕਰੇ। ਇਹ ਸਾਧ ਸੰਗਤ ਜੀ ਮਹਾਰਾਜ ਜੀ ਨੇ ਰਹਿਤ ਵਿੱਚ ਲਿਖਿਆ ਹੈ। ਕਈ ਕਹਿੰਦੇ ਜੀ ਸਾਡੇ ਕੋਲ ਟਾਈਮ ਨਹੀਂ ਹੈ, ਸਾਡੇ ਤਾਂ ਕਾਰੋਬਾਰ ਚੱਲਦੇ ਆ ਜੀ, ਆਪਾਂ ਤੇ ਉੱਠਦੇ ਨੌ ਦਸ ਵਜੇ ਆ ਜੀ। ਐਵੇਂ ਨਾ ਗੁਰੂ ਕਾ ਸਿੱਖ ਕਰੇ, ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਸਾਧ ਸੰਗਤ ਜੀ ਇਸ਼ਨਾਨ ਕਰੇ, ਨਿਤਨੇਮ ਕਰੇ ਤੇ ਬਾਅਦ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਹਰ ਰੋਜ਼ ਗੁਰੂ ਦੇ ਦਰਸ਼ਨ ਕਰਨੇ ਆ। ਇਹ ਕੋਈ ਐਵੇਂ ਨਾ ਸਮਝੇ ਕਿ ਗੁਰੂ ਦੇ ਦਰਸ਼ਨ ਕੀਤਿਆਂ ਕੀ ਹੋ ਜਾਵੇਗਾ। ਸਾਧ ਸੰਗਤ ਜੀ ਗੁਰਬਾਣੀ ਦੇ ਵਿੱਚ ਲਿਖਿਆ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁੱਖ ਜਾਏ। ਜਿਹੜਾ ਸਿੱਖ ਗੁਰੂ ਦੇ ਦਰਸ਼ਨ ਕਰਦਾ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰੋਜ਼, ਉਹਦੇ ਜਨਮ ਅਤੇ ਮਰਨ ਮਿਟ ਜਾਂਦੇ ਹਨ। ਦਰਸ਼ਨ ਪਰਸਿਆ ਗੁਰੂ ਕੈ ਅੱਠ ਸੱਠ ਮੱਜਣ ਹੋਏ। ਅਠਾਹਠ ਥਾਂ ਤੀਰਥਾਂ ਤੇ ਸਾਧ ਸੰਗਤ ਜੀ ਜਾਣਾ ਹੋਵੇ ਨਾ ਦਰਸ਼ਨ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ, ਤੇ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਵੇਗਾ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਆਖਦੀ ਹੈ ਕਿ ਸਿੱਖ ਅਗਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਵੇ ਨਾ ਪ੍ਰੇਮ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ, ਤੇ ਮਹਾਰਾਜ ਜੀ ਦੇ ਇੱਕ ਵਾਰ ਹੀ ਦਰਸ਼ਨ ਕਰ ਲਏ, ਉਹਨੂੰ ਅਠਾਹਠ ਤਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਜਿੰਨਾ ਫਲ ਇੱਕ ਵਾਰ ਦੇ ਵਿੱਚ ਹੀ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਸਾਡਾ ਸਿੱਖ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕਰਕੇ ਤੇ ਗੁਰੂ ਦੇ ਰੋਜ਼ ਜਾ ਕੇ ਦਰਸ਼ਨ ਕਰੇ। ਗੁਰ ਸਿੱਖ ਸੇਵ ਕਰੇ ਚਿਤ ਲਾਏ, ਤੇ ਚਿੱਤ ਲਾ ਕੇ ਪ੍ਰੇਮ ਦੇ ਨਾਲ ਗੁਰੂ ਦੇ ਸਿੱਖਾਂ ਦੀ ਸੇਵਾ ਕਰੇ।
ਸਾਧ ਸੰਗਤ ਜੀ, ਇਹ ਵੀ ਖਿਆਲ ਦੇ ਵਿੱਚ ਰੱਖਣਾ ਹੈ ਕਿ ਜਿਹੜਾ ਕੋਈ ਗੁਰੂ ਕਾ ਸਿੱਖ ਬਾਣੀ ਪੜ੍ਹਨ ਵਾਲਾ ਹੈ, ਉਹਦੀ ਸੇਵਾ ਕਰੇ। ਸਾਧ ਸੰਗਤ ਜੀ, ਇਹ ਮਹਾਰਾਜ ਜੀ ਦੇ ਬਚਨ ਹਨ, ਕਿਉਂਕਿ ਮਹਾਰਾਜ ਜੀ ਦੇ ਬਚਨ ਗੁਰਬਾਣੀ ਵਿੱਚ ਵੀ ਆਉਂਦੇ ਆ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਜੇ ਕੋਈ ਪ੍ਰੇਮ ਭਾਵਨਾ ਦੇ ਨਾਲ ਗੁਰੂ ਦੇ ਸਿੱਖਾਂ ਦੀ ਸੇਵਾ ਕਰੇਗਾ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਸਾਡੀ ਅਤੀ ਖੁਸ਼ੀ ਖੁਸ਼ੀ ਹੋਵੇਗੀ, ਆਪਾਂ ਬੜੇ ਪ੍ਰਸੰਨ ਹੋਵਾਂਗੇ। ਇਸ ਕਰਕੇ ਗੁਰਸਿੱਖ ਸੇਵ ਕਰੇ ਚਿਤ ਲਾਏ, ਐ ਚਿਤ ਲਾ ਕੇ ਪ੍ਰੇਮ ਦੇ ਨਾਲ ਸਾਡੇ ਗੁਰੂ ਕੇ ਸਿੱਖਾਂ ਦੀ ਸੇਵਾ ਕਰੇ ਭਾਈ। ਸਾਧ ਸੰਗਤ ਜੀ, ਪਿਛਲੇ ਸਮਿਆਂ ਦੇ ਵਿੱਚ ਹੁਣ ਤਾਂ ਇਹ ਜੋ ਰਿਵਾਜ ਖਤਮ ਹੁੰਦਾ ਜਾਂਦਾ ਹੈ। ਪਿਛਲੇ ਸਮਿਆਂ ਦੇ ਵਿੱਚ ਕਿਸੇ ਦੇ ਘਰ ਦੁੱਖ ਆ ਜਾਣਾ, ਕਲੇਸ਼ ਆ ਜਾਣਾ, ਤੇ ਆਪਣੇ ਘਰ ਦੇ ਵਿੱਚ ਪੰਜਾਂ ਸਿੰਘਾਂ ਨੂੰ ਬੁਲਾ ਕੇ ਤੇ ਪ੍ਰਸ਼ਾਦਾ ਛਕਾ ਕੇ ਤੇ ਉਹਨਾਂ ਦੇ ਕੋਲੋਂ ਅਰਦਾਸ ਬੇਨਤੀ ਕਰਾਉਣੀ, ਜਿੱਥੇ ਜਾ ਕੇ ਪੰਜਾਂ ਸਿੰਘਾਂ ਨੇ ਜਾਂ ਗੁਰੂ ਦੇ ਸਿੱਖ ਨੇ ਜਾ ਕੇ ਪ੍ਰਸ਼ਾਦਾ ਛਕ ਕੇ ਅਰਦਾਸ ਕਰ ਦੇਣੀ, ਉਹਨਾਂ ਦੇ ਘਰ ਦੇ ਵਿੱਚੋਂ ਦੁੱਖ ਕਲੇਸ਼ ਨਸ਼ਟ ਹੋ ਜਾਂਦੇ ਸਨ। ਪਰ ਸਾਧ ਸੰਗਤ ਜੀ, ਇਹ ਪ੍ਰਥਾ ਅੱਜ ਕੱਲ੍ਹ ਖਤਮ ਹੁੰਦੀ ਜਾਂਦੀ ਹੈ। ਸੋ ਮਹਾਰਾਜ ਕਿਰਪਾ ਕਰਨ। ਇਹ ਸਾਧ ਸੰਗਤ ਜੀ ਜਿੰਨੇ ਵੀ ਬਚਨ ਹਨ, ਇਹ ਸੱਚੇ ਪਾਤਸ਼ਾਹ ਜੀ ਦੇ ਹਨ। ਸੋ ਮਹਾਰਾਜ ਕਿਰਪਾ ਕਰਨ ਇਹ ਸਾਰੇ ਬਚਨ ਸਾਡੇ ਹਿਰਦੇ ਵਿੱਚ ਵਸ ਜਾਣ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਸਾਨੂੰ ਦਾਤ ਪ੍ਰਾਪਤ ਹੋਵੇ। ਸੋ ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਸੋ ਇੱਥੇ ਕਥਾ ਦਾ ਵਿਸ਼ਰਾਮ ਹੈ। ਅੱਗੇ ਸੱਚੇ ਪਾਤਸ਼ਾਹ ਜੀ ਹੋਰ ਬਚਨ ਸੁਣਾ ਰਹੇ ਹੈ। ਆਪਾਂ ਸਾਧ ਸੰਗਤ ਜੀ ਅਗਲੇ ਦੀਵਾਨਾਂ ਦੇ ਵਿੱਚ ਰੋਜ਼ ਦੇ ਨੇਮ ਦੀ ਤਰ੍ਹਾਂ ਇਹ ਸਰਵਣ ਕਰਾਂਗੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਆਓ ਸਾਧ ਸੰਗਤ ਜੀ, ਦੋ ਪੰਕਤੀਆਂ ਪੜ੍ਹ ਕੇ ਇੱਥੇ ਕਥਾ ਦਾ ਵਿਸ਼ਰਾਮ ਹੈ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਗੁਰੂ ਕਾ ਦਰਸ਼ਨ ਨਿਤ ਉਠ ਕਰੇ, ਗੁਰ ਸਿੱਖ ਸੇਵ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।